ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਜਿਹੜੇ ਧਰਮੀ ਫੌਜੀ ਆ, ਉਹਨਾਂ ਦੀ ਮਦਦ ਲਈ 10,000 ਰੁਪਏ ਤੋਂ ਵਧਾ ਕੇ ਜਿਹੜਾ 12,000 ਰੁਪਏ ਕੀਤਾ। ਇੱਥੇ ਦੀ ਸਾਡੀ ਸਰਕਾਰ ਨੇ ਪੰਜਾਬ ਵਿੱਚ ਹੁਣੇ ਹੀ ਕੱਲ੍ਹ ਤੇ ਪਰਸੋਂ ਤੁਸੀਂ ਦੇਖਿਆ ਕਿ ਕਿੱਦਾਂ ਨਵੇਂ ਜਿਹੜੇ ਮੁਹੱਲਾ ਕਲੀਨਿਕ, ਨਵੇਂ ਐਮੀਨੇਸ਼ਨ ਸਕੂਲ ਜਿਹੜੇ ਆ, ਉਹ ਕਿੱਦਾਂ ਸ਼ੁਰੂ ਕੀਤੇ ਆ। ਔਰ ਸਾਡੀ ਸਰਕਾਰ ਨੇ ਪ੍ਰਵਾਸੀ ਭਾਰਤੀਆਂ ਦੇ ਮਸਲੇ ਹੱਲ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੇ ਕ੍ਰਾਂਤੀਕਾਰੀ ਕੰਮ ਕੀਤੇ 2 ਸਾਲ ਦੇ ਵਿੱਚ, ਉਹ ਵੀ ਇੱਕ ਮਿਸਾਲ ਨੇ। ਜਿਹੜੇ ਲੋਕ ਨਾਅਰੇ ਲਾ ਰਹੇ ਆ, ਇਹਨਾਂ ਨੇ ਨਾ ਅੱਜ ਤੱਕ ਕੋਈ ਕੰਮ ਕੀਤਾ, ਨਾ ਇਹਨਾਂ ਨੇ ਕੰਮ ਕਰਨਾ। ਸੋ ਸਪੀਕਰ ਸਾਹਿਬ, ਮੇਰੀ ਬੇਨਤੀ ਆ, ਪਹਿਲਾਂ ਤਾਂ ਕੋਈ ਕਾਨੂੰਨ ਏਦਾਂ ਦਾ ਲਿਆਓ ਜਾਂ ਇੱਕ ਕੁਰਸੀ ਲਾ ਦਿਓ ਜਿੱਥੇ ਬਾਜਵੇ ਨੂੰ ਤੇ ਖਹਿਰੇ ਨੂੰ ਬਹਾ ਦਿਓ, ਇਹਨਾਂ ਨੂੰ ਫੀਲਿੰਗ ਆਵੇ ਕਿ ਮੁੱਖ ਮੰਤਰੀ ਨੇ। ਇਹਨਾਂ ਓਨਾ ਚਿਰ ਨਹੀਂ ਝੜਨਾ। ਇੱਕ ਕੁਰਸੀ ਇੱਥੇ ਹੋਰ ਲਾ ਦਿਓ ਬਾਜਵਾ ਸਾਹਿਬ ਲਈ, ਇਹ ਵਿਚਾਰੇ ਤੜਫੀ ਜਾਂਦੇ ਆ। ਹੋਰ ਕੋਈ ਗੱਲ ਨਹੀਂ ਜੀ, ਨਾ ਇਹਨਾਂ ਦਾ ਕੋਈ ਮੁੱਦਾ, ਨਾ ਇਹਨਾਂ ਦਾ ਕੋਈ ਮੁੱਦਾ, ਲੋਕਾਂ ਦੀ ਗੱਲ ਹੀ ਕਰ ਦੇਣੀ ਆ। ਹਾਂ, ਨਹੀਂ, ਰਾਜੇ ਵੜਿੰਗ ਦੀ ਆਵਾਜ਼ ਨਹੀਂ ਕੀ ਅਜੇ ਉਹਨਾਂ ਦੋ ਨੂੰ ਚਾਹੀਦੀ ਆ। ਸੋ ਸਾਡੀ ਸਰਕਾਰ ਨੇ ਸਰ ਲੁਧਿਆਣਾ ਵਿਖੇ ਅੰਤਰਰਾਸ਼ਟਰੀ ਸਿਵਲ ਏਅਰ ਟਰਮੀਨਲ ਜਿਹੜਾ ਹਲਵਾਰੇ ਦਾ 135 ਕਰੋੜ ਰੁਪਏ ਲਾ ਕੇ ਜਿਹੜਾ ਉਹਨੂੰ ਜਿਹੜਾ ਬਣਾਇਆ ਜਾ ਰਿਹਾ।
ਹਾਂਜੀ, ਕੰਟੀਨਿਊ ਕਰੋ।
ਔਰ ਇੱਥੋਂ ਤੱਕ ਕਿ ਜਿਹੜੀਆਂ ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਜਿਹੜੇ ਟੋਭਿਆਂ ਦਾ ਕੰਮ ਹੈ, ਸਾਡੇ ਬਾਰਡਰ ਦੇ ਏਰੀਆ ਦੇ ਵਿੱਚ ਸਰ ਮੈਂ ਦੱਸਣਾ ਚਾਹੁੰਦਾ ਕਿ ਬਾਰਡਰ ਦੇ ਏਰੀਆ ਵਿੱਚ ਪਿਛਲੇ 20-25 ਸਾਲ ਤੋਂ ਵਿਕਾਸ ਦੀ ਇੱਕ ਇੱਟ ਨਹੀਂ ਸੀ ਲੱਗੀ। ਅੱਜ ਬਾਰਡਰ ਦੇ ਅੰਦਰ, ਬਾਰਡਰ ਦੇ ਏਰੀਆ ਦੇ ਵਿੱਚ ਜਿੰਨਾ ਵਿਕਾਸ ਹੋ ਰਿਹਾ, ਜਿੰਨੇ ਟੋਭਿਆਂ ਦੇ ਕੰਮ ਹੋ ਰਹੇ, ਪੰਚਾਇਤ ਘਰ ਬਣ ਰਹੇ, ਕੱਲ੍ਹ ਵੀ ਸਾਡੇ ਨਾਲੇ ਦੇ ਵਿੱਚ ਜਿਹੜੇ ਦੋ ਤਿੰਨ ਸਾਨੂੰ ਜਿਹੜਾ ਉਹ ਮੁਹੱਲਾ ਕਲੀਨਿਕ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਡਾਕਟਰ ਬਲਬੀਰ ਸਿੰਘ ਜੀ ਨੇ ਦਿੱਤੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਸਾਡੀ ਸਰਕਾਰ ਹਰ ਪੱਖ ਦੇ ਵਿੱਚ ਪਿਛਲੇ 2 ਸਾਲ ਤੋਂ ਲਗਾਤਾਰ ਜਿਹੜਾ ਆਪਣਾ ਕੰਮ ਕਰ ਰਹੀ ਹੈ, ਆਪਣਾ ਕੰਮ ਜਿਹੜਾ ਲਗਾਤਾਰ ਜਾਰੀ ਰੱਖਿਆ। ਇਸ ਕਰਕੇ ਮੈਂ ਜਿਹੜਾ ਗਵਰਨਰ ਸਾਹਿਬ ਦੇ
ਚਲੋ ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਬਾਜਵਾ ਸਾਹਿਬ, ਪਲੀਜ਼ ਚੇਅਰ ਤੇ ਆਓ।
ਇਹਨਾਂ
ਪਲੀਜ਼ ਚੇਅਰ ਤੇ ਆਓ, ਚੇਅਰ ਤੇ ਆਓ, ਚੇਅਰ ਤੇ ਆਓ, ਚੇਅਰ ਤੇ ਆਓ।
ਰੰਧਾਵਾ ਸਾਹਿਬ, ਬੈਠੋ ਪਲੀਜ਼।
ਉਹ ਸਪੀਕਰ ਸਾਹਿਬ ਆ ਬੈਠੇ ਆ।
ਰਾਜਾ ਜੀ, ਬੈਠੋ ਪਲੀਜ਼, ਬੈਠੋ, ਬਿਠਾ ਲਓ, ਬਿਠਾ ਲਓ। ਬੈਠੋ ਪਲੀਜ਼, ਬੈਠੋ।
ਲੈ ਆ ਮੁੱਖ ਮੰਤਰੀ ਨੂੰ ਭਜਾਉਣ ਵਾਲੇ ਵੇਖ ਲਓ, ਨਵੇਂ ਆਏ ਜੇ।
ਬੈਠ ਜਾਓ, ਬੈਠ ਜਾਓ ਪਲੀਜ਼। ਆ ਤੁਹਾਨੂੰ ਬੋਲਣ ਦਾ ਮੌਕਾ ਮਿਲਣਾ ਹੁਣ, ਬੈਠੋ, ਬੈਠੋ ਪਲੀਜ਼।
ਉਹ ਮਹਾਰਾਜ ਬਹਿ ਜਾਓ, ਮੋਤੀਆਂ ਲਿਓ, ਪਹਿਲੇ ਤੁਹਾਨੂੰ ਕੋਈ ਗੱਲ ਦੱਸੀ ਆ, ਜਲਦੀ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆਪ ਜੀ ਦਾ ਨਾਮ ਆਉਣ ਲੱਗਾ ਜੀ। ਆਪ ਜੀ ਦਾ, ਬੈਠ ਤਾਂ ਜਾਓ ਹੁਣ।
ਇਹਨਾਂ ਨੂੰ ਸਮਝਾਓ ਮਹਾਰਾਜ, ਗੁਆਂਢੀਆਂ ਨੂੰ, ਇਹਨਾਂ ਨੂੰ ਭਾਲੋ, ਇਹਨਾਂ ਨੂੰ ਕੋਈ ਗੱਲ ਦੱਸੀ ਆ ਪੰਜਾਬ 'ਚ ਕੀ ਹੋਇਆ।
ਇੱਕ ਮਿੰਟ ਧਾਲੀਵਾਲ ਸਾਹਿਬ, ਇੱਕ ਮਿੰਟ ਬੇਨਤੀ ਸੁਣੋ। ਬਾਜਵਾ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਚੇਅਰ ਤੇ ਆ ਜਾਓ ਪਲੀਜ਼, ਪਲੀਜ਼ ਚੇਅਰ ਤੇ ਆ ਜਾਓ।
ਸਮਝਿਆ ਕਿ ਨਹੀਂ ਗੱਲ?
ਨਹੀਂ, ਪਲੀਜ਼ ਚੇਅਰ ਤੇ ਆ ਜਾਓ। ਪਾੜਾ ਸਾਹਿਬ, ਚਲੋ ਪਲੀਜ਼ ਚੇਅਰ ਤੇ ਚਲੋ। ਨਹੀਂ, ਹੁਣ ਤਾਂ ਆ ਜਾਓ ਪਲੀਜ਼। ਨਹੀਂ, ਹੁਣ ਚੇਅਰ ਤੇ ਨਹੀਂ ਆਣਾ ਆਪਾਂ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਬਾਜਵਾ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ? ਨਹੀਂ, ਬਾਜਵਾ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ? ਬਾਜਵਾ ਸਾਹਿਬ, ਪਲੀਜ਼, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਨਹੀਂ, ਮਾਈਕ ਤੇ ਬੋਲੋ, ਮਾਈਕ ਤੇ ਗੱਲ ਕਰੋ ਅੱਗੇ।
ਤੇ ਕੀ ਬੋਲੀਏ, ਬੋਲਣ ਦਾ?
ਬਾਜਵਾ ਸਾਹਿਬ, ਪਲੀਜ਼ ਚੇਅਰ ਤੇ ਆਓ।
ਹਾਂ,
ਨਹੀਂ, ਧਾਲੀਵਾਲ ਸਾਹਿਬ, ਕੰਟੀਨਿਊ ਕਰੋ ਫਿਰ।
ਨਾ ਨਾ ਨਾ
ਧਾਲੀਵਾਲ ਸਾਹਿਬ, ਕੰਟੀਨਿਊ ਕਰੋ।
ਸਰ, ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸਰਬਪੱਖੀ ਵਿਕਾਸ ਕਰ ਰਹੀ ਆ।
ਮੈਂ ਹੁਣ ਇਹਨਾਂ ਤੋਂ ਬਾਅਦ ਬਾਰੀ ਦਿੰਦਾ।
ਜਿਹੜੇ ਜਿਹੜੇ ਬੰਦੇ ਓਦਾਂ ਹੀ ਕਹੀ ਜਾਂਦੇ ਆ ਕਿ ਮੁੱਖ ਮੰਤਰੀ ਚਲਾ ਗਿਆ, ਮੁੱਖ ਮੰਤਰੀ ਕਿਤੇ ਨਹੀਂ ਜਾਂਦਾ ਜੀ। ਉਹ ਮਹਾਰਾਜ, ਇਹ ਜਿਹੜੇ ਬਣੇ ਨਹੀਂ, ਇਹ ਵਿਚਾਰੇ ਤੜਫੀ ਜਾਂਦੇ ਆ। ਇਹਨਾਂ ਨੂੰ ਤੜਫਣ ਤੋਂ ਥੋੜਾ ਜਿਹਾ ਬਹਾਓ। ਇਹ ਪਾਣੀ ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਰਹਿੰਦੀ, ਇਹ 75 ਸਾਲ ਕੁਰਸੀ ਤੋਂ ਬਿਨਾਂ ਨਹੀਂ ਰਹੇ, ਹੁਣ ਕੁਰਸੀ ਕੋਲ ਨਹੀਂ, ਤੜਫੀ ਜਾਂਦੇ ਆ। ਇਹਨਾਂ ਨੂੰ ਕਹੋ ਨਾ ਤੜਫੋ ਯਾਰ, ਪੰਜਾਬ ਦੀ ਕੋਈ ਗੱਲ ਸੁਣ ਲਓ। ਇਹਨਾਂ ਦਾ ਤੜਫ ਏਦਾਂ ਨਹੀਂ ਹਟਣਾ। ਪੰਜਾਬ ਦੇ ਲੋਕਾਂ ਨੇ ਵੋਟਾਂ ਪਾਉਣੀਆਂ। 2 ਸਾਲ ਤੋਂ ਪੰਜਾਬ ਦੇ ਲੋਕ ਵੇਖੀ ਜਾਂਦੇ ਆ ਕਿ ਵਿਰੋਧੀ ਧਿਰ ਦਾ ਨੇਤਾ ਕੀ ਕਰ ਰਿਹਾ। ਵਿਰੋਧੀ ਧਿਰ ਦਾ ਨੇਤਾ ਏਦਾਂ ਹੁੰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਜਾਬ ਦੀ ਕਿਸਾਨੀ ਦੀ ਗੱਲ ਕਰਦੇ, ਹੱਥਾਂ ਤੇ ਹੱਥ ਮਾਰ ਕੇ ਹੱਸਦੇ ਆ, ਉੱਚੀ ਉੱਚੀ ਹੱਸਦੇ ਆ। ਉਹ ਸਾਰੀ ਦੁਨੀਆ ਦੇਖ ਰਹੀ। ਸਰ, ਸਾਜੀ ਬੈਠੋ ਨਹੀਂ ਸਾਜੀ, ਤੁਸੀਂ ਹੱਸਦੇ ਹੋ ਸਾਜੀ, ਤੁਸੀਂ ਪਰਮਿਟ ਲਿਆ ਸਾਜੀ, ਤੁਸੀਂ ਪਰਮਿਟ ਲਿਆ ਕਿ ਤੁਸੀਂ ਪੰਜਾਬ ਦੀ ਕੋਈ ਗੱਲ ਨਹੀਂ ਹੋਣ ਦੇਣੀ।
ਚੇਅਰ ਨੂੰ ਐਡਰੈਸ ਕਰੋ ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਸਾਜੀ ਪਰਮਿਟ ਆ ਤੁਹਾਡੇ ਕੋਲ, ਤੁਸੀਂ ਪੰਜਾਬ ਦੀ ਕੋਈ ਗੱਲ ਨਹੀਂ ਹੋਣ ਦਿੰਦੇ। ਤੁਸੀਂ ਬਹਿ ਕੇ ਆਪਣੀ ਕੁਰਸੀ ਦਾ ਗੱਲ ਕਰੋ ਜਿਹੜੀ ਕਰਨ ਵਾਲੀ ਹੈ।
ਚੇਅਰ ਨੂੰ ਐਡਰੈਸ ਕਰੋ ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਸਰ, ਮੈਂ ਚੇਅਰ ਨੂੰ ਐਡਰੈਸ ਕਰ ਰਿਹਾ। ਮੈਂ ਤਾਂ ਚੇਅਰ ਨੂੰ ਕਹਿੰਦਾ ਕਿ ਆਹ ਜਿਹੜਾ ਚੇਅਰ ਤੇ ਗਾੜੀ ਖਲੋਤੇ ਆ, ਇਹਨਾਂ ਦਾ ਕੋਈ ਇਲਾਜ ਕਰੋ, ਇਹਨਾਂ ਦੀ ਕੋਈ ਨਾ ਕੋਈ ਪ੍ਰਬੰਧ ਕਰੋ। ਇਹਨਾਂ ਨੇ ਸਾਡਾ ਸਾਰਾ ਮਾਹੌਲ ਖਰਾਬ ਕਰਤਾ।
ਹੋ ਗਈ ਸਲਾਹ ਇਹਨਾਂ ਦੀ, ਬੈਠ ਜਾਣਾ ਹੁਣ ਇਹਨਾਂ ਨੇ।
ਸਾਥੀ ਬਹਿ ਜਾਓ, ਉਹ ਸਾਥੀ ਬੈਠੋ ਤੁਸੀਂ, ਉਹ ਬੈਠੇ ਬੈਠ ਜਾਓ, ਉਹ ਸੁਣੋ ਤੁਸੀਂ ਸਾਥੀ, ਤੁਸੀਂ ਭਾਈ ਸਾਈ ਸਾਥੀ ਤੁਸੀਂ ਬੈਠੋ, ਤੁਹਾਨੂੰ ਅਸੀਂ ਦੱਸੀਏ ਕਿ ਤੁਹਾਂ ਕਿੰਨਾ ਵਿਕਾਸ ਕੀਤਾ, ਅਸੀਂ ਕਿੰਨਾ ਕੀਤਾ।
ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਹਾਂ, ਕੋਈ ਨਹੀਂ, ਕੋਈ ਗੱਲ ਨਹੀਂ ਸਰ ਜੀ। ਜਿਹੜਾ ਪੰਜਾਬ ਸਰਕਾਰ ਦੀ ਮੈਂ ਕਹਿ ਰਿਹਾ ਸੀਗਾ, ਜਿਹੜੀਆਂ ਪਾਲਿਸੀਜ਼ 2 ਸਾਲ ਅਸੀਂ ਜਿਹੜਾ ਕੰਮ ਕੀਤਾ, ਜਿਹੜਾ ਕੰਮ ਲੋਕਾਂ ਲਈ ਕੀਤਾ, ਜਿਹੜਾ ਕੰਮ ਸਕੂਲਾਂ ਲਈ, ਹਸਪਤਾਲਾਂ ਲਈ, ਰੋਡਸ ਵਾਸਤੇ ਜਿਹੜਾ ਕੰਮ ਕੀਤਾ, ਖਾਸ ਤੌਰ ਤੇ ਜਿਹੜਾ ਹੁਣੇ ਪੰਜਾਬ ਦੇ ਅੰਦਰ ਜਿਹੜਾ ਪੁਲਿਸ ਫੋਰਸ ਨੂੰ ਜਿਹੜੀਆਂ ਗੱਡੀਆਂ ਨਵੀਂ ਕਿਸਮ ਦੀਆਂ, ਟ੍ਰੈਫਿਕ ਸਿਸਟਮ ਜਿਹੜਾ ਬਹੁਤ ਪਿੱਛੇ ਕਬਾੜ ਪਿਆ ਸੀਗਾ, ਪਿਛਲੀਆਂ ਸਰਕਾਰਾਂ ਨੇ ਜਿਹੜੀ ਕੋਈ ਮਦਦ ਨਹੀਂ ਸੀ ਕੀਤੀ, ਹੁਣ ਮਾਨ ਸਾਹਿਬ ਨੇ ਪੰਜਾਬ ਦੀ ਪੁਲਿਸ ਨੂੰ ਜਿੱਦਾਂ ਮਜ਼ਬੂਤ ਕੀਤਾ, ਜਿਸ ਢੰਗ ਦੇ ਨਾਲ ਹੁਣ ਨਵੀਆਂ ਨਵੀਆਂ ਗੱਡੀਆਂ, ਨਵਾਂ ਨਵਾਂ ਸਿਸਟਮ ਆ ਰਿਹਾ, ਪੰਜਾਬ ਦੇ ਲੋਕਾਂ ਦੀ ਸਿਹਤ, ਪੰਜਾਬ ਦੇ ਲੋਕਾਂ ਦੀ ਐਜੂਕੇਸ਼ਨ, ਚੰਗੇ ਸਕੂਲ, ਚੰਗੇ ਹਸਪਤਾਲ, ਚੰਗੀ ਸੜਕ ਸੁਰੱਖਿਆ। ਸਰ, ਕਿਹੜੀ ਗੱਲ ਤੋਂ ਰੌਲਾ ਪੈ ਰਿਹਾ? ਇਸੇ ਗੱਲ ਤੋਂ ਪੈ ਰਿਹਾ ਕਿ ਸੁਣ ਨਹੀਂ ਸਕਦੇ। ਇਹ ਦੱਸਣ ਕਦੀ ਇਤਿਹਾਸ 'ਚ ਦੇਖਿਆ ਇਹਨਾਂ ਨੇ? ਸੋ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਜਿਸ ਆਸ ਦੇ ਨਾਲ ਵੋਟਾਂ ਪਾਈਆਂ ਸੀਗੀਆਂ, ਉਹ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਪੰਜਾਬ 'ਚ ਕਰ ਰਹੀ ਹੈ। ਬਸ ਵਿਰੋਧੀ ਧਿਰ ਕੋਲੋਂ ਬਰਦਾਸ਼ਤ ਨਹੀਂ ਹੁੰਦਾ, ਰੌਲਾ ਪਾਉਣ ਤੋਂ ਬਿਨਾਂ ਹੋਰ ਕੁਛ ਨਹੀਂ, ਨਾ ਤੇ ਸੁਣਦੇ ਆ ਨਾ ਕਰਦੇ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਗਵਰਨਰ ਸਾਹਿਬ ਨੇ ਜਿਹੜਾ ਭਾਸ਼ਣ ਪੜ੍ਹਿਆ, ਇਹ ਭਾਸ਼ਣ ਦੀ ਪ੍ਰੋੜਤਾ ਕਰਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਪੰਜਾਬ ਸਰਕਾਰ ਦੇ ਕੰਮਾਂ ਨੂੰ ਬੜੇ ਅੱਛੇ ਢੰਗ ਦੇ ਨਾਲ ਜਿਹੜਾ ਉਹ ਪੇਸ਼ ਕੀਤਾ ਗਿਆ। ਔਰ ਇਹ ਵਚਨ ਵੀ ਦਿੰਦੇ, ਪੂਰੀ ਦੁਨੀਆ ਜਿਹੜੀ ਬਹਿੰਦੀ ਹੈ, ਪੂਰੀ ਦੁਨੀਆ ਇਸ ਵੇਲੇ ਵੇਖ ਰਹੀ ਹੈ ਉਸ ਦੇ ਵਿੱਚ ਕਿ ਲੋਕ ਕਰ ਕੀ ਰਹੇ, ਇਹ ਕਿੱਦਾਂ ਪੰਜਾਬ ਦਾ ਨੁਕਸਾਨ ਕਰ ਰਹੇ ਆ। 75 ਸਾਲ ਸਰ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਸਰ, 75 ਸਾਲ ਪੰਜਾਬ ਦੇ ਬਰਬਾਦ ਕਰਤੇ ਆ। ਅੱਜ ਕੋਈ ਚੰਗੀ ਸਰਕਾਰ ਆਈ ਆ, ਉਹਨੂੰ ਵੀ ਨਹੀਂ ਕੰਮ ਕਰਨ ਦਿੰਦੇ, ਉਹਦੇ ਰਾਹ 'ਚ ਰੋੜਾ ਅਟਕਾਉਂਦੇ ਆ। ਸੋ ਮੈਂ ਸਰ ਇਹਨਾਂ ਸ਼ਬਦਾਂ ਦੇ ਨਾਲ ਗਵਰਨਰ ਸਾਹਿਬ ਦੇ ਇਸ ਭਾਸ਼ਣ ਦਾ ਜਿਹੜਾ ਉਹ ਪ੍ਰੋਤਾ ਕਰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਦੀ ਜਿਹੜੀ ਤਸਵੀਰ ਪੇਸ਼ ਕੀਤੀ ਆ, ਉਹ ਬਿਲਕੁਲ ਵਧੀਆ ਕੀਤੀ ਹੈ ਔਰ ਬਹੁਤ ਹੀ ਤਾਰੀਫਯੋਗ ਮਤਲਬ ਜਿਹੜਾ ਕੰਮ ਹੈ ਉਹਨਾਂ ਨੇ ਕੀਤਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।